ਓ ਰੁਕੋ, ਰੁਕੋ ਓਏ, ਰੁਕੋ, ਆ ਕੀ ਕਰਨ ਲੱਗੇ ਆ?
ਅਸੀਂ ਆਪਦਾ ਪਾਣੀ 'ਚ ਨੱਕ ਡਬੋ ਕੇ ਮਰਨ ਲੱਗੇ ਆ।
ਕਿਉਂ, ਕਿਉਂ, ਕੀ ਹੋਇਆ?
ਬਈ ਯਾਰ ਪੁੱਛ ਨਾ, ਮੈਂ ਤਾਂ ਆਪਦੀ ਘਰ ਵਾਲੀ ਤੋਂ ਬਹੁਤ ਪਰੇਸ਼ਾਨ ਆ, ਇੰਨਾ ਖਰਚਾ ਕਰਾਉਂਦੀ ਆ ਨਾ, ਬਸ ਪੁੱਛ ਨਾ, ਮੈਂ ਤਾਂ ਯਾਰ ਮਰਨਾ ਬਸ।
ਉਹ ਭਰਾਵਾ, ਇਹਦੀ ਤਾਂ ਘਰ ਵਾਲੀ ਆ, ਮੇਰੇ ਤਾਂ ਜਵਾਕਾਂ ਨੇ ਲਹੂ ਪੀਤਾ ਵਾ, ਮਹੀਨਾ ਪੂਰਾ ਨਹੀਂ ਹੋਣ ਦਿੰਦੇ, ਪਹਿਲਾਂ ਆ ਕੇ ਕਹਿ ਦਿੰਦੇ ਆ ਕਿ ਪਾਪਾ ਮੇਰੀ ਫੀਸ ਭਰ ਦੇ, ਪੈਸੇ ਦੇਈਂ।
ਲੱਗਦਾ ਇਹ ਪੈਸਿਆਂ ਤੋਂ ਵਾਹਵਾ ਤੰਗ ਆ ਘਰੋਂ। ਜੇ ਮੈਂ ਇਹਨਾਂ ਨੂੰ ਆਪਦੇ ਬਾਪੂ ਦੇ ਖਜ਼ਾਨੇ ਬਾਰੇ ਦੱਸਦਾਂ, ਨਾਲੇ ਤਾਂ ਮਿਹਨਤ ਕਰਕੇ ਖਜ਼ਾਨਾ ਕੱਢ ਦੇਣਗੇ, ਆਪੇ ਲੱਗੇ ਰਹਿਣਗੇ। ਕੇਰਾਂ ਗੱਲ ਤਾਂ ਕਰਕੇ ਵੇਖਾਂ, ਇਸੇ ਬਹਾਨੇ ਮੇਰਾ ਖਜ਼ਾਨਾ ਨਿਕਲ ਜੂ।
ਉਹ ਮੈਨੂੰ ਪਤਾ ਤੁਸੀਂ ਘਰੋਂ ਵਾਹਵਾ ਪਰੇਸ਼ਾਨ ਆ, ਪਰ ਮੇਰੇ ਕੋਲ ਕੋਈ ਨਹੀਂ, ਮੇਰੇ ਕੋਲ ਹੈਗੀ ਆ ਇੱਕ ਸਕੀਮ। ਤੁਹਾਡੇ ਕੋਲ ਪੈਸਾ ਵਾਧੂ ਆ ਜਾਣਾ, ਤੁਸੀਂ ਅਮੀਰ ਬਣ ਜਾਓਗੇ। ਦੱਸੋ, ਕਰੋਗੇ ਕੰਮ ਮੇਰੀ ਸਕੀਮ ਤੇ?
ਬਈ ਕਿਹੜਾ ਆਈਡੀਆ?
ਉਹ ਮੇਰੇ ਕੋਲ ਨਾ ਸਕੀਮ ਐ ਆ, ਅੱਜ ਤੋਂ ਨਾ 50 ਸਾਲ ਪਹਿਲਾਂ ਮੇਰੇ ਬਾਪੂ ਨੇ ਖਜ਼ਾਨਾ ਦੱਬਿਆ ਸੀ। ਉਹ ਕਹਿੰਦਾ ਸੀ, ਪੁੱਤ ਜਦੋਂ ਤੈਨੂੰ ਲੋੜ ਹੋਈ ਉਦੋਂ ਕੱਢ ਲਈਂ। ਉਹ ਖਜ਼ਾਨਾ ਮੈਨੂੰ ਅੱਜ ਪਤਾ ਲੱਗਿਆ ਕਿੱਥੇ ਦੱਬਿਆ, ਤੇ ਜੇ ਤੁਸੀਂ ਮੇਰਾ ਸਾਥ ਦਿਓ ਆਪਾਂ ਉਹ ਖਜ਼ਾਨਾ ਕੱਢ ਸਕਦੇ ਹਾਂ, ਪਰ ਇੱਕ ਸ਼ਰਤ ਆ ਮੇਰੀ।
ਬਈ ਸਾਨੂੰ ਤੇਰੀਆਂ ਸਾਰੀਆਂ ਸ਼ਰਤਾਂ ਮਨਜ਼ੂਰ ਆ, ਤੂੰ ਐਂ ਦੱਸ ਯਾਰ ਖਜ਼ਾਨਾ ਕਿੱਥੇ ਆ, ਸਾਨੂੰ ਤਾਂ ਬੜੀ ਲੋੜ ਆ ਪੈਸਿਆਂ ਦੀ।
ਜਿਹੜਾ ਮੈਂ ਤੁਹਾਨੂੰ ਸ਼ਰਤ ਆ ਨਾ, ਮੇਰੀ ਸ਼ਰਤ ਇਹ ਆ, ਖਜ਼ਾਨਾ ਆਊਗਾ ਜਿਹੜਾ ਅੱਧਾ ਮੇਰਾ ਆਊਗਾ ਤੇ ਅੱਧਾ ਖਜ਼ਾਨਾ ਤੁਹਾਡੇ ਦੋਵਾਂ ਦਾ ਆਊਗਾ।
ਓਏ ਅੱਗੇ ਤਾਂ ਭੁੱਖੇ ਮਰਦੇ ਸੀ, ਚੱਲ ਹੁਣ ਤਾਂ ਖਜ਼ਾਨਾ ਮਿਲਦਾ।
ਹਾਂ ਬਈ।
ਬਈ ਸਾਨੂੰ ਤੇਰੀਆਂ ਸਾਰੀਆਂ ਸ਼ਰਤਾਂ ਮਨਜ਼ੂਰ ਆ, ਚੱਲ।
ਆਜੋ, ਆਜੋ ਬਈ ਫਿਰ।
ਚੱਲ ਚੱਲ ਬਈ।
ਤੁਹਾਨੂੰ ਲੈ ਕੇ ਚੱਲਦਾ ਉਹ ਜਗ੍ਹਾ ਤੇ।
ਚੱਲ ਚੱਲ।
ਆ ਰਿਹਾ ਬਈ, ਇੱਥੇ ਆ ਖਜ਼ਾਨਾ।
ਚੱਲ ਫਿਰ ਪੱਟਦੇ ਆ ਟੋਆ, ਖੜੇ ਕੀ ਕਰਦੇ ਆ?
ਬਈ ਤੂੰ ਜਾ ਘਰੋਂ ਰੋਟੀ ਲੈ ਕੇ ਆ, ਸਵੇਰ ਦੇ ਭੁੱਖੇ ਆ।
ਚੱਲ ਠੀਕ ਆ ਬਈ, ਫਿਰ ਮੈਂ ਰੋਟੀ ਲੈ ਕੇ ਆਉਣਾ।
ਠੀਕ ਹੈ। ਯਾਰ ਤੂੰ ਉਹਨੂੰ ਰੋਟੀ ਲੈਣ ਕਿਉਂ ਭੇਜਤਾ? ਉਹਨੇ ਵੀ ਅੱਧਾ ਖਜ਼ਾਨਾ ਲੈ ਲੈਣਾ, ਸਾਰੀ ਮਿਹਨਤ ਤਾਂ ਆਪਣੀ ਲੱਗਣੀ ਆ ਟੋਆ ਪੱਟਣ ਤੇ।
ਤੂੰ ਸਕੀਮ ਨੂੰ ਨਹੀਂ ਨਾ ਸਮਝਦਾ ਮੇਰੀ ਨੂੰ।
ਕੀ ਸਕੀਮ ਓਏ, ਦੱਸ।
ਓ ਯਾਰ, ਆਪਾਂ ਉਹਨਾਂ ਨੂੰ ਖਜ਼ਾਨਾ ਕਿਉਂ ਦੇਈਏ? ਸਾਰੀ ਮਿਹਨਤ ਤਾਂ ਆਪਣੀ ਲੱਗਣੀ ਆ। ਤਾਂ ਉਹਨੂੰ ਭੇਜਿਆ, ਜਦੋਂ ਆਊਗਾ ਨਾ ਆਪਾਂ ਉਹਨੂੰ ਪਾਣੀ 'ਚ ਜ਼ਹਿਰ ਮਿਲਾ ਕੇ ਦੇ ਦਾਂਗੇ, ਸਾਰਾ ਖਜ਼ਾਨਾ ਆਪਣਾ ਹੋ ਜਾਊਗਾ ਫਿਰ।
ਵਾਹ ਓ ਬਾਈ, ਤੇਰੀ ਤਾਂ ਸਕੀਮ ਹੀ ਬਹੁਤ ਘੈਂਟ ਆ। ਐਂ ਆਪਣਾ ਸਾਰਾ ਖਜ਼ਾਨਾ ਹੋ ਜਾਊਗਾ, ਆਪਣੀ ਗਰੀਬੀ ਦੂਰ ਹੋ ਜਾਊਗੀ ਤੇ ਨਾਲੇ ਆਪਾਂ ਅਮੀਰ ਹੋ ਜਾਵਾਂਗੇ। ਤੇਰੀ ਤਾਂ ਸਕੀਮ ਹੀ ਬਹੁਤ ਘੈਂਟ ਆ ਬਾਈ।
ਪੱਟੀ ਚੱਲ ਛੇਤੀ ਛੇਤੀ, ਉਦੋਂ ਨੂੰ ਉਹ ਆ ਨਾ ਜਾਵੇ।
ਕੋਈ ਨਹੀਂ।
ਛੇਤੀ।
ਲੈ ਬਈ, ਖਜ਼ਾਨਾ ਤਾਂ ਮੈਨੂੰ ਮਿਲ ਗਿਆ ਆਪਾਂ ਨੂੰ।
ਡੱਬਾ ਵੱਡਾ ਹੀ ਆ, ਵਾਹਵਾ ਕੁਝ ਹੋਊਗਾ।
ਜ਼ਿਆਦਾ ਹੀ ਲੱਗਦਾ ਕੁਝ ਵਿੱਚ।
ਹਾਂ।
ਚੱਲ ਕੋਈ ਨਹੀਂ।
ਲੈ ਬਈ ਮੁੰਡਿਓ, ਰੋਟੀ ਖਾਓ। ਓ ਵਾਹ ਬਈ, ਓ ਤੁਸੀਂ ਖਜ਼ਾਨਾ ਲੱਭ ਲਿਆ?
ਹਾਂ ਬਈ।
ਇਹ ਤਾਂ ਡੱਬਾ ਹੀ ਬਹੁਤ ਸੋਹਣਾ ਯਾਰ, ਲੱਗਦਾ ਖਜ਼ਾਨਾ ਵਾਹਵਾ ਹੋਊਗਾ ਵਿੱਚ।
ਜਾ ਓਏ, ਬਾਈ ਲਈ ਪਾਣੀ ਲੈ ਕੇ ਆ, ਬਾਈ ਆਪਣੇ ਲਈ ਇੰਨੀ ਵਾਟੋਂ ਰੋਟੀ ਲੈ ਕੇ ਆਇਆ, ਜਾ ਛੇਤੀ ਜਾ।
ਤੁਸੀਂ ਰੋਟੀ ਖਾਓ ਬਾਅਦ ਚ ਮੁੰਡਿਓ।
ਕੋਈ ਨਹੀਂ, ਕੋਈ ਨਹੀਂ ਬਈ, ਖਾਨੇ ਆ। ਪਾਣੀ ਲੈ ਕੇ ਆ ਤੂੰ ਬਾਈ ਲਈ।
ਲੈ ਬਈ, ਪਾਣੀ ਪੀ ਲਾ।
ਲਿਆ ਓਏ ਜਵਾਨਾ, ਪਾਣੀ ਪੀਈਏ।
ਲੈ ਬਈ, ਇਹਦਾ ਤਾਂ ਹੋ ਗਿਆ ਕੰਮ।
ਬਈ ਆਹ ਖਜ਼ਾਨਾ ਹੁਣ ਆਪਣਾ ਹੀ ਹੈ ਨਾ?
ਚੱਲ ਯਾਰ। ਹਾਂ ਹਾਂ, ਆ ਜਾ, ਬਹਿ ਜਾ, ਰੋਟੀ ਖਾ ਲਈਏ, ਬਾਹਲੀ ਭੁੱਖ ਲੱਗੀ ਪਈ ਆ ਟੋਆ ਪੱਟਦਿਆਂ ਨੂੰ।
ਬਈ ਕੀ ਹੋ ਗਿਆ? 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 ਓਏ ਹੋਏ ਹੋਏ।
ਯਾਰ ਖਜ਼ਾਨਾ ਮੇਰਾ, ਬਾਪੂ ਮੇਰਾ, ਤੇ ਫਿਰ ਕੀ ਹੋਇਆ ਜੇ ਇਹਨਾਂ ਨੇ ਮਿਹਨਤ ਕਰ ਲਈ? ਮੈਂ ਇਹਨਾਂ ਨੂੰ ਸਾਰਾ ਖਜ਼ਾਨਾ ਕਿਉਂ ਦੇਵਾਂ? ਬਾਕੀ ਅੱਧਾ ਖਜ਼ਾਨਾ ਦੇਣ ਦਾ ਵੀ ਮੇਰਾ ਤਾਂ ਫਰਜ਼ ਹੈ ਨਹੀਂ। ਖਜ਼ਾਨਾ ਸਾਡਾ, ਮੈਂ ਐਵੇਂ ਇਹਨਾਂ ਨੂੰ ਦੇਈ ਜਾਂਦਾ। ਕੋਈ ਨਹੀਂ, ਇਹਨਾਂ ਨੂੰ ਕਰਨ ਦੇ, ਕੇਰਾਂ ਕੱਢਣ ਦੇ ਤਾਂ ਸਹੀ ਖਜ਼ਾਨਾ। ਮੈਂ ਦੱਸਦਾ ਇਹਨਾਂ ਨੂੰ, ਮੈਂ ਇਹਨਾਂ ਦੀ ਦੋ ਰੋਟੀ, ਦਾਲ ਰੋਟੀ ਦੋਵਾਂ 'ਚ ਜ਼ਹਿਰ ਪਾ ਦੇਣਾ, ਆਪੇ ਮਰ ਜਾਣਗੇ, ਵੇਖੀ ਜਾਊ।
No, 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 no.